ਆਪ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਨਵੀਂ ਵੈਕੈਂਸੀ ਆ ਗਈ ਆ, ਅਕਾਊਂਟ ਕਲਰਕ ਦੀ ਆ, ਜਿਹੜੀ ਆਪ ਜੀ ਨੂੰ ਪੋਸਟ ਮਿਲਣ ਵਾਲੀ ਆ। ਬੜੂ ਸਾਹਿਬ ਜਿਹੜੀ ਆਕਾਲ ਅਕੈਡਮੀ ਆ, ਉਹਨਾਂ ਵੱਲੋਂ ਜਿਹੜੀਆਂ ਵਾ ਉਹਨਾਂ ਦੀਆਂ ਅਕੈਡਮੀਆਂ ਪੰਜਾਬ ਦੇ ਵਿੱਚ ਬਹੁਤ ਜਗ੍ਹਾ 'ਤੇ ਆ। ਜਿਸ ਤਰ੍ਹਾਂ ਤਰਨਤਾਰਨ ਜ਼ਿਲ੍ਹੇ ਦੀ ਵੈਕੈਂਸੀ ਆ, ਟੋਟੀਆਂ, ਦਦੇਹਰ ਸਾਹਿਬ, ਰਾਮਪੁਰ, ਉਹਨਾਂ ਤਿੰਨਾਂ ਅਕੈਡਮੀਆਂ ਦੇ ਵਿੱਚ ਜਿਹੜਾ ਵਾ ਵੈਕੈਂਸੀਆਂ ਵਾ। ਐਲੀਜੀਬਿਲਟੀ ਜਿਹੜੀ ਆ BA pass, BCom, MCom, fresher, any ਜਿਹੜਾ ਵਾ ਅਪਲਾਈ ਕਰ ਸਕਦਾ ਵਾ। ਸੈਲਰੀ ਜਿਹੜੀ 14,000 ਮਿਲੇਗੀ। ਇਸ ਪੋਸਟ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਦਿੱਤੀ ਹੋਈ ਜਿਹੜੀ ਆ ਈਮੇਲ ਆਈਡੀ ਆ, ਉਹਦੇ 'ਤੇ ਤੁਸੀਂ ਮੇਲ ਕਰਕੇ ਜ਼ਿਆਦਾ ਜਾਣਕਾਰੀ ਲੈ ਸਕਦੇ ਜੇ। ਇਸ ਪੋਸਟ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਆਪ ਸਾਰਿਆਂ ਨੂੰ ਸਤਿ ਸ੍ਰੀ ਅਕਾਲ।